ਸ- ਸਾਰੇ ਗੱਗੜ ਸਹਾਰੀ ਵੱਜਦਾ ਨਾ ਇੱਧਰ ਨੂੰ ਜਾ ਕੇ। ਠੀਕ ਆ ਜੀ, ਸਾਰੀ ਵੱਖਰਾ। ਮਿਹਰਬਾਨੀ। ਇੱਧਰ ਗੱਗੜ ਗਿਆ ਸਾਹਮਣੇ, ਗੱਗੜ ਪਿੰਡ ਵੱਖਰਾ ਅਲੱਗਾ, ਇਹ ਸਹਾਰੀ। ਸਹਾਰੀ ਪਿੰਡ ਤਕਰੀਬਨ ਡੇਢ ਕਿਲੋਮੀਟਰ ਇੱਥੋਂ।
ਪੰਜਾਬ ਤੇ ਚੜਾਈ ਤੇ ਲੰਬਾਈ।
ਸਹਾਰੀ ਜਾਣ ਦੇ ਹੋਵੇ, ਇਹ ਲਿਖਿਆ ਸਹਾਰੀ, ਐਰੋ ਬਣਿਆ।
ਐਰੋ ਦਾ ਐਰੋ ਬਣਿਆ।
ਹੁਣ ਤੁਹਾਨੂੰ ਸਹਾਰੀ ਪਿੰਡ ਦਿਖਾਉਣੇ ਆ ਜੀ। ਆਪਾਂ ਐਂਟਰੀ ਕਰਨ ਲੱਗੇ ਹਾਂ ਸਹਾਰੀ। ਇਹ ਮੋੜ ਮੁੜ ਗਿਆ ਇਹਨੂੰ ਜਾਂਦੇ ਜਾਂਦੇ। ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ।
ਨਹੀਂ ਪਤਾ ਵਾ।
ਬਾਪੂ, ਸਹਾਰੀ ਇੱਧਰ ਹੀ ਆ।
ਅੱਛਾ, ਗੱਲ ਤਾਂ ਸੁਣੋ ਬਾਬਾ ਜੀ।
ਇੱਕ ਮਿੰਟ।
ਇਹ ਕਿਹੜੀ ਸਹਾਰੀ ਤੁਸੀਂ ਪੁੱਛਦੇ ਪਏ ਸੀ?
ਗੱਗੜ, ਗੱਗੜ ਸਹਾਰੀ ਹੈ। ਗੁਰਦੁਆਰਾ ਸਾਹਿਬ ਇੱਥੇ ਹੀ ਆ। ਗੁਰਦੁਆਰਾ ਪੁਰਾਣਾ ਬਣਿਆ ਸਿੱਖਾਂ ਦਾ ਗੁਰਦੁਆਰਾ।
ਠੀਕ ਆ, ਪਰ ਉਹ ਇਹਨਾਂ ਲੋਕਾਂ ਨੇ ਢਾਹ ਢੂਹ ਕੇ ਤੇ
ਕੋਈ ਨਿਸ਼ਾਨੀ ਹੋਣੀ ਆ। ਇਹ ਹਰਦੋ ਸਹਾਰੀ ਵੀ ਇਹ ਵੱਜਦੀ ਆ।
ਹੱਦ ਸਾਰੀ ਹੈ।
ਇਹ ਹੀ ਹੈ ਨਾ, ਕੋਈ ਨਿਸ਼ਾਨੀ ਤਾਂ ਹੋਣੀ ਆ ਮਾੜੀ ਮੋਟੀ।
ਇੰਡੀਆ ਹੀ ਹੈ।
ਹਾਂਜੀ।
ਮਾਸ਼ਾਅੱਲਾ, ਕੀ ਹਾਲ ਹੈ?
ਠੀਕ ਹੈ।
ਠੀਕ ਹੈ, ਵੱਡੇ ਵਡੇਰੇ।
ਆ ਬਸ ਉਹੀ ਚੱਲ, ਅਸੀਂ ਤਾਂ ਤੀਜੀ ਪੀੜ੍ਹੀ ਆ ਗਈ ਅੱਗੇ।
ਉਹੀ ਲੱਭਣ ਆਏ।
ਹਾਂ।
ਗੁਰਦੁਆਰਾ ਹੈਗਾ ਸੀ ਤੇ ਇਹਨਾਂ ਲੋਕਾਂ ਨੇ ਨਾ ਬੜੀ ਹਿਫਾਜ਼ਤ ਕੀਤੀ ਸੀ ਤੇ ਉਹ ਵਿੱਚੋਂ ਦੋ ਜਿਹੜੇ ਨਾ ਘਰ ਜਾਬਰ ਸੀ।
ਅੱਛਾ ਅੱਛਾ।
ਤੇ ਉਹਨਾਂ ਢਾਹ ਢੂਹ ਕੇ ਤੇ ਜਾ ਕੇ ਮਕਾਨ ਪਾ ਲਏ।
ਉਹ
ਬੁਰੀ ਹਾਲਤ ਕੀਤੀ। ਸਾਰਾ ਪਿੰਡ ਕੇਸ ਵਿੱਚ ਚੱਲਦਾ ਰਿਹਾ ਵੀ ਇਹ ਤੁਸੀਂ ਬੱਚਿਆਂ ਦਾ।
ਕੋਈ ਨਿਸ਼ਾਨੀ ਹੈਗੀ ਉੱਥੇ ਹੁਣ?
ਨਿਸ਼ਾਨੀ ਜਗ੍ਹਾ ਜਗ੍ਹਾ ਪਈ ਵੇਲੀ।
ਬਾਬਾ ਸਹਾਰੀ ਪੀਰ ਦੀ ਜਗ੍ਹਾ।
ਬਾਬਾ ਸਹਾਰੀ ਪੀਰ ਆਇਆ ਸਾਹਮਣੇ।
ਹੈਗਾ ਵਾ।
ਆ- ਇਹ ਵਾਲਾ।
ਹਾਂ ਜੀ, ਹਾਂ ਜੀ।
ਅੱਛਾ ਅੱਛਾ।
ਠੀਕ ਹੈ ਜੀ।
ਚਲੋ ਇੱਥੇ ਵੇਖ ਲੈਨੇ ਆਪਾਂ।
ਨਹੀਂ, ਇਹ ਸਾਹਮਣੇ ਜੇ।
ਖੈਰ ਮੈਂ ਤੁਹਾਡੇ ਕਿਹੜੇ ਕੋ ਉਮਰ ਆ?
ਅਸੀਂ ਮ- ਤੇਲੜੀ ਮਲਕ ਸਾਹਿਬ।
ਅੱਛਾ, ਠੀਕ।
ਤੁਸੀਂ ਇਧਰੋਂ ਵੀ ਇੰਡੀਆ ਤੋਂ?
ਹਾਂਜੀ।
ਆ ਜਾਓ, ਦੋ ਮਿੰਟ ਗੱਪਾਂ ਛੱਪਾਂ ਮਾਰਦੇ, ਆ ਜਾਓ ਮਗਰ ਇੱਥੇ।
ਆ ਅੱਛਾ ਉੱਥੇ।
ਡੇਰਾਵਾਦ ਇਸ ਤਰ੍ਹਾਂ ਹੀ ਕਬਜ਼ੇ ਕੀਤੇ ਲੋਕਾਂ ਨੇ ਤੇ ਆਪਣੀ ਮਲਕੀਅਤ ਬਣਾਈ ਆ।
ਮਿਲ ਗਈ ਜੀ। ਇਹ ਇਹ ਜ਼ਮੀਨ ਹੈਗੀ ਸਾਢੇ ਚਾਰ ਕਿੱਲੇ।
ਅੱਛਾ।
ਉਹ ਵੀ ਬਾਹਰ ਵੀ ਵਾਹ ਛੱਡਦਾ।
ਅੱਛਾ ਅੱਛਾ।
ਐਸਾ ਗੱਲ ਆ ਬੱਕਰੀਆਂ ਨੂੰ ਐਸੀਆਂ।
ਇਹ ਅੱਛਾ, ਇਹ ਬਾਬਾ ਸਹਾਰੀ ਮਲ ਦੀ ਜਗ੍ਹਾ ਜਿਹੜੀ ਸਾਰੇ ਸਾਡਾ ਸਹਾਰੀ ਮੱਲ ਕਹਿੰਦੇ ਆ, ਪਹਿਲਾਂ ਸਹਾਰੀ ਪੀਰ ਆ।
ਸਾਰੀ।
ਸਹਾਰੀ ਪੀਰ ਹੋਇਆ ਨਾ। ਜਿਹੜਾ ਗੁਰਦੁਆਰਾ ਸੀ ਉਹ ਪਿੰਡ ਸੀ ਕਿ ਉਹ ਪਿੰਡ ਸੀ।
ਉਹ ਪਿੰਡ ਸੀ।
ਤੇ ਇਹ ਉਹਨਾਂ ਦੀ ਜ਼ਮੀਨ ਆ ਸਹਾਰੀ ਪੀਰ ਦੀ ਇੱਥੇ?
ਇੱਥੇ ਇਹ ਇਹ ਛੇਵੀਂ ਘੁਮਾ ਛੱਡੀ ਸੀ ਆਪਣੇ ਵੱਡਿਆਂ ਵਡੇਰਿਆਂ।
ਜਿੱਥੇ ਜਗ੍ਹਾ ਬਣੀ ਹੈ। ਅੱਛਾ।
ਜਿਹੜੀ ਅੱਜ ਸਾਢੇ ਚਾਰ ਕਿੱਲੇ ਇਹਨਾਂ ਦੇ ਨਾਂ।
ਅੱਛਾ ਅੱਛਾ। ਵਾਲੇਕੁਮ ਸਲਾਮ, ਕੀ ਹਾਲ ਹੈ ਜੀ? ਅੱਛਾ।
ਆ ਲੈ ਲਓ ਆਪਣਾ ਇੰਡੀਆ ਦੇ ਨਾਲ ਮਹਿਮਾਨ।
ਸਾਡੇ ਸੁਣਾਓ ਜੀ, ਸਾਰੀ ਵਾਲੇ ਜਿੰਨੇ ਆ ਉੱਥੇ ਵਿਰਕ ਜਿਹੜੇ ਉਹ ਇੱਥੋਂ ਉੱਠ ਕੇ ਗਏ ਉਧਰ ਹੀ।
ਅੱਛਾ।
ਹਾਂ, ਅਸੀਂ ਤਾਂ ਲੱਭਦੇ ਲਭਾਉਂਦੇ ਆਏ ਆ ਪਿੰਡ।
ਆ ਫਿਰ ਤੁਹਾਨੂੰ ਇੱਥੇ ਤੁਸੀਂ ਬਾਬਾ ਸਹਾਰੀ ਪੀਰ ਮਸ਼ਹੂਰ ਬੜਾ।
ਅੱਛਾ ਅੱਛਾ, ਆ ਪੁੱਛ ਕੇ ਆਏ ਨਾ ਤਾਂ ਹੀ ਮੈਂ ਚਲੋ ਵੇਖ ਕੇ ਆਉਣੇ ਵੱਡੇ
ਬਾਬਾ ਸਹਾਰੀ ਪੀਰ।
ਹਾਂ, ਚਲੋ ਰਾਸਤਾ ਬਣਿਆ।
ਵਡੇਰੇ ਆ ਜਾਓ, ਗੱਪਾਂ ਛੱਪਾਂ ਮਾਰਦੇ ਆ ਉੱਥੇ।
ਅੱਲਾ ਇਸ
ਆਇਓ ਪੁਰਾਣੇ।